Welcome back to this YouTube channel. ਇਹਨਾਂ ਸਾਰੀਆਂ ਪ੍ਰੈਪੋਜੀਸ਼ਨਸ ਨੂੰ ਜੇ ਤੁਸੀਂ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਦੇ ਹੋ ਤਾਂ ਇਹਨਾਂ ਸਾਰਿਆਂ ਦਾ ਮਤਲਬ ਸਿਮਿਲਰ ਬਣ ਜਾਂਦਾ। ਇਹਨਾਂ ਤਿੰਨਾਂ ਦਾ ਮਤਲਬ ਹੁੰਦਾ ਹੈਗਾ ਉੱਪਰ ਜਾਂ ਉੱਤੇ, ਜਿਹਨੂੰ ਕਹਿ ਦਿੰਦੇ ਆਪਾਂ। ਹੁਣ ਅੱਜ ਤੁਸੀਂ ਚਾਰੇ ਦੇਖੋਗੇ ਤਾਂ ਚਾਰਾਂ ਦਾ ਮਤਲਬ ਹੁੰਦਾ ਹੈਗਾ ਹੇਠਾਂ, ਥੱਲੇ, ਪਰ ਇਹਨਾਂ ਦੇ ਵਿੱਚ ਕੁਝ ਕੁ Difference ਹੁੰਦਾ ਹੈਗਾ ਜਿਹੜਾ ਕਿ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਲਰਨ ਕਰਨ ਜਾ ਰਹੇ ਹਾਂ। So without further ado, let's begin. So ਜਿਵੇਂ ਆਪਾਂ ਜਾਣਦੇ ਹਾਂ ਕਿ ਇਹਨਾਂ ਤਿੰਨਾਂ ਦਾ ਮਤਲਬ ਹੁੰਦਾ ਹੈਗਾ ਉੱਤੇ, ਪਰ ਹੁਣ ਆਪਾਂ ਇਹਨਾਂ ਨੂੰ ਇੱਕ ਡਾਇਗਰਾਮ ਦੀ ਮਦਦ ਦੇ ਨਾਲ ਅੰਡਰਸਟੈਂਡ ਕਰਦੇ ਹਾਂ ਕਿ ਇਹਨਾਂ ਵਿੱਚ ਮੇਜਰ Difference ਹੈ ਕੀ। ਜਿਵੇਂ ਤੁਸੀਂ ਆ ਦੇਖ ਰਹੇ ਹੋ ਔਨ, ਰਾਈਟ? ਇਹਦੇ ਵਿੱਚ ਕੀ ਹੋਊਗਾ ਕਿ ਕੋਈ ਚੀਜ਼, ਫਾਰ ਇੰਸਟੈਂਸ ਆਪਾਂ ਮੰਨ ਸਕਦੇ ਹਾਂ ਇਹ ਬਾਲ, ਕੋਈ ਚੀਜ਼ ਇਸ ਚੀਜ਼ ਦੇ ਉੱਪਰ ਹੋਊਗੀ। This is a box. ਹੁਣ ਬਾਲ ਕੀ ਹੈ, ਇਹਦੇ ਉੱਪਰ ਆ ਤੇ ਟੱਚ ਕਰਦੀ ਪਈ ਸਰਫੇਸ ਦੇ ਨਾਲ, ਤਾਂ ਆਪਾਂ ਇਹਨੂੰ ਕੰਸੀਡਰ ਕਰਾਂਗੇ ਔਨ। ਹੁਣ ਕੋਈ ਬਾਲ ਆ ਜਿਹੜੀ ਇਸ ਬਾਕਸ ਦੇ ਹੈ ਤਾਂ ਉੱਪਰ ਆ ਪਰ ਟੱਚ ਨਹੀਂ ਕਰ ਰਹੀ। ਜਿਵੇਂ ਤੁਸੀਂ ਦੇਖੋਗੇ ਕਿ ਇਹਨਾਂ ਦੇ ਵਿੱਚ ਕੀ ਆ, Difference ਆ, ਬਟ ਇਹਦੇ ਵਿੱਚ ਨਹੀਂ ਗਾ। ਸੋ ਇਹਨਾਂ ਵਿੱਚ ਜਿਹੜਾ Difference ਬਣ ਰਿਹਾ, ਜੋ ਡਿਸਟੈਂਸ ਬਣ ਰਹੀ ਆ, ਇਸ ਨੂੰ ਆਪਾਂ ਕਵਾਂਗੇ Over, ਯਾਨੀ ਕਿ ਕਿਸੇ ਚੀਜ਼ ਦੇ ਉੱਪਰ ਹੋਣਾ ਪਰ ਉਹਨੂੰ ਟੱਚ ਨਾ ਕਰਦੇ ਹੋਣਾ, ਕਿ ਇਹਨੂੰ ਕਵਰ ਕਰਦਾ ਹੋਣਾ। ਹੁਣ ਜੇ ਆਪਾਂ ਗੱਲ ਕਰਦੇ ਆ ਅਬਵ, ਤਾਂ ਅਬਵ ਦੇ ਵਿੱਚ ਤੁਸੀਂ ਦੇਖੋਗੇ ਜਿਵੇਂ ਆ ਬਾਕਸ ਆ, ਹੁਣ ਇਸ ਬਾਕਸ ਦੇ ਹੈ ਤਾਂ ਉੱਪਰ, ਪਰ ਕੀ ਇਹ ਇਸ ਨੂੰ ਟੱਚ ਵੀ ਨਹੀਂ ਕਰ ਰਿਹਾ ਤੇ ਪਰ ਇਸ ਨੂੰ ਕਵਰ ਵੀ ਨਹੀਂ ਕਰ ਰਿਹਾ, ਯਾਨੀ ਕਿ ਇਸ ਤੋਂ ਪਾਸੇ ਆ, ਤਾਂ ਇਸ ਨੂੰ ਆਪਾਂ ਕਵਾਂਗੇ ਅਬਵ। ਜੇ ਬਾਲ ਇਹ ਇੱਥੇ ਹੁੰਦੀ ਤਾਂ ਵੀ ਆਪਾਂ ਕਹਿਣਾ ਸੀ ਇਹ ਕੀ ਆ, ਇਸ ਬਾਕਸ ਦੇ ਅਬਵ ਆ। ਪਰ ਜੇ ਕਿਤੇ ਬਾਲ ਇੱਥੇ ਨਾ ਹੋ ਕੇ ਇੱਥੇ ਹੁੰਦੀ, ਯਾਨੀ ਕਿ ਕਵਰ ਕਰ ਰਹੀ ਹੁੰਦੀ, ਤਾਂ ਆਪਾਂ ਯੂਜ਼ ਕਰਨਾ ਸੀਗਾ Over, ਰਾਈਟ? ਇੱਕ ਵਾਰੀ ਫਿਰ ਦੇਖਦੇ ਆ। ਔਨ ਮੀਨਸ ਕਿਸੇ ਚੀਜ਼ ਦੇ ਉੱਪਰ ਹੋਣਾ ਤੇ ਟੱਚ ਕਰਦੇ ਹੋਣਾ। Over ਮੀਨਸ ਕਿਸੇ ਚੀਜ਼ ਦੇ ਉੱਪਰ ਹੋਣਾ ਪਰ ਟੱਚ ਨਾ ਕਰਦੇ ਹੋਣਾ ਤੇ ਉਸ ਚੀਜ਼ ਨੂੰ ਕਵਰ ਕਰਦੇ ਹੋਣਾ। ਅਬਵ ਮੀਨਸ ਕਿਸੇ ਚੀਜ਼ ਦੇ ਉੱਪਰ ਵੀ ਹੋਣਾ, ਟੱਚ ਵੀ ਨਹੀਂ ਕਰਨਾ ਚਾਹੀਦਾ ਐਂਡ ਕੀ ਆ, ਉਹ ਸਰਫੇਸ ਤੋਂ ਪਾਸੇ ਹੋਵੇ, ਤਾਂ ਉਹਨੂੰ ਆਪਾਂ ਕਵਾਂਗੇ ਅਬਵ। ਹੁਣ ਜਿਹੜੀਆਂ ਨੈਕਸਟ ਪ੍ਰੈਪੋਜੀਸ਼ਨਸ ਆ, ਇਹਨਾਂ ਨੂੰ ਵੀ ਆਪਾਂ ਅੰਡਰਸਟੈਂਡ ਕਰਦੇ ਆ ਸੇਮ ਵੇ ਦੇ ਵਿੱਚ। ਔਨ ਦਾ ਉਲਟਾ ਹੁੰਦਾਗਾ beneath ਜਾਂ underneath। ਮੀਨਸ ਕੀ ਆ ਕਿ ਕੋਈ ਚੀਜ਼ ਕਿਸੇ ਚੀਜ਼ ਦੇ ਹੇਠਾਂ ਹੋਵੇ ਤੇ ਟੱਚ ਵੀ ਕਰਦੀ ਹੋਵੇ, ਤਾਂ ਆਪਾਂ ਉਹਦੇ ਲਈ ਯੂਜ਼ ਕਰਾਂਗੇ ਜਾਂ ਤਾਂ beneath ਜਾਂ ਯੂਜ਼ ਕਰਾਂਗੇ ਆਪਾਂ underneath।
Over ਦਾ ਉਲਟਾ ਹੋ ਜਾਂਦਾਗਾ under। ਜਿਵੇਂ ਕੋਈ ਚੀਜ਼ ਕਿਸੇ ਚੀਜ਼ ਤੇ ਥੱਲੇ ਹੋਵੇ, ਉੱਪਰਲੀ ਚੀਜ਼ ਉਸ ਨੂੰ ਕਵਰ ਵੀ ਕਰਦੀ ਹੋਵੇ, ਪਰ ਉਹਨਾਂ ਦੇ ਵਿੱਚ ਡਿਸਟੈਂਸ ਹੋਵੇ, ਟੱਚ ਨਾ ਕਰਦੇ ਹੋਣਾ, ਤਾਂ ਉਹਨਾਂ ਲਈ ਆਪਾਂ ਯੂਜ਼ ਕਰਾਂਗੇ under, right? Above ਦਾ ਉਲਟਾ below, ਯਾਨੀ ਕਿ ਕੋਈ ਚੀਜ਼ ਕਿਸੇ ਚੀਜ਼ ਦੇ ਥੱਲੇ ਵੀ ਹੋਵੇ ਤੇ ਟੱਚ ਵੀ ਨਾ ਕਰਦੀ ਹੋਵੇ, ਤਾਂ ਆਪਾਂ ਉਹਦੇ ਲਈ ਯੂਜ਼ ਕਰਾਂਗੇ below। ਕਿਸੇ ਚੀਜ਼ ਦੇ ਥੱਲੇ ਵੀ ਹੋ ਰਹੀ ਆ, ਇਹ ਕਿਸੇ ਦੇ ਥੱਲੇ ਵੀ ਹੋਵੇ ਤੇ ਉਸ ਨੂੰ ਕਵਰ ਵੀ ਨਾ ਕੀਤਾ ਜਾ ਸਕਦਾ ਹੋਵੇ, ਤਾਂ ਆਪਾਂ ਉੱਥੇ ਯੂਜ਼ ਕਰਾਂਗੇ below। ਸੋ I hope ਤੁਸੀਂ ਪਹਿਲਾਂ ਇਹਨਾਂ ਤਿੰਨਾਂ ਦੇ ਵਿੱਚ Difference ਸਮਝ ਚੁੱਕੇ ਹੋ। ਹੁਣ ਆਪਾਂ ਅੰਡਰਸਟੈਂਡ ਕਰਾਂਗੇ ਔਨ ਦੇ ਹੋਰ ਯੂਸਿਸ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਔਨ ਕੋਈ ਚੀਜ਼ ਕਿਸੇ ਚੀਜ਼ ਦੇ ਉੱਪਰ ਹੋਵੇ ਤੇ ਟੱਚ ਵੀ ਕਰਦੀ ਹੋਵੇ, ਤਾਂ ਆਪਾਂ ਉਹਨੂੰ ਔਨ ਕਹਿੰਦੇ ਆ। ਪਰ ਇਹਦੀ ਇੱਕ ਹੋਰ ਯੂਸੇਜ ਆ, ਜਿਸ ਵਿੱਚ ਆਪਾਂ ਡਿਸਕ੍ਰਾਈਬ ਕਰਦੇ ਆ ਸਥਿਤੀ ਨੂੰ, ਮੀਨਸ ਕਿ ਅ ਸਿਚੁਏਸ਼ਨ ਜਾਂ ਸਟੇਟਸ। ਜਿਵੇਂ ਤੁਸੀਂ ਕਹਿ ਸਕਦੇ ਹੋ, I am on leave, ਮੈਂ ਛੁੱਟੀ ਤੇ ਆ। ਇਸੇ ਤਰੀਕੇ ਨਾਲ ਕਹਿ ਸਕਦੇ ਤੁਸੀਂ I am on call ਜਾਂ ਫੋਨ। ਮੀਨਸ ਕੀ ਆ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਔਨ ਕਿਸੇ ਚੀਜ਼ ਦੇ ਉੱਪਰ ਹੋਵੇ ਤੇ ਟੱਚ ਕਰਦਾ ਹੋਵੇ, ਪਰ ਹੁਣ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਫੋਨ ਦੇ ਉੱਪਰ ਬੈਠੇ ਹੋ। ਇਸ ਦਾ ਮਤਲਬ ਕੀ ਹੈ ਕਿ ਤੁਸੀਂ ਸਟੇਟਸ ਦੱਸ ਰਹੇ ਹੋ, ਸਿਚੁਏਸ਼ਨ ਦੱਸ ਰਹੇ ਹੋ। ਤੇ ਹੋਰ ਐਗਜ਼ਾਮਪਲ ਲਈਏ ਤਾਂ ਸਕਦੇ ਹੋ ਕਿ Virat Kohli is on fire. It doesn't mean that ਕਿ ਉਹ ਅੱਗ ਤੇ ਬੈਠਾ ਆ। It means ਕੀ ਆ ਕਿ ਉਹਦੀ ਸਿਚੁਏਸ਼ਨ ਕੀ ਆ ਕਿ ਉਹ ਬਹੁਤ ਵਧੀਆ ਪਰਫਾਰਮ ਕਰਦਾ, ਬਹੁਤ ਜ਼ਬਰਦਸਤ ਤਰੀਕੇ ਨਾਲ ਪਰਫਾਰਮ ਕਰ ਰਿਹਾ ਹੈਗਾ। ਸੋ I hope ਤੁਸੀਂ ਇਹਨਾਂ ਪ੍ਰੈਪੋਜੀਸ਼ਨਸ ਨੂੰ ਅੰਡਰਸਟੈਂਡ ਕਰਕੇ ਹੋਵੋਗੇ। ਆਉਣ ਵਾਲੀਆਂ ਵੀਡੀਓਜ਼ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you for watching this video.